ਅੱਜ ਅਸੀਂ ਯੁੱਧ ਨਸ਼ਾ ਵਿਰੋਧ ਦੀ ਜਿਹੜੀ ਟੀਮ ਹੈ ਪੂਰੇ ਹਲਕੇ ਦੀ ਉਹਨਾਂ ਦੀ ਸੱਤਾ ਹਲਕਿਆਂ ਦੇ ਕੋਆਰਡੀਨੇਟਰ ਐਂਡ ਅਸੀਂ ਸਾਰੀ ਟੀਮ ਨੇ ਐਸਐਸਪੀ ਸਹਿਬਾਨ ਅਤੇ ਸਾਰੇ ਹਲਕਿਆਂ ਦੇ ਡੀਐਸਪੀ ਸਹਿਬਾਨ ਅਤੇ ਐਸਐਚਓ ਸਹਿਬਾਨ ਨਾਲ ਸਾਡੀ ਅੱਜ ਮੀਟਿੰਗ ਹੋਈ ਹੈ ਔਰ ਇੱਕ ਅੱਗੇ ਜਿਹੜਾ ਯੁੱਧ ਨਸ਼ਾ ਵਿਰੋਧ ਸਰਕਾਰ ਦਾ ਚੱਲ ਰਿਹਾ ਪ੍ਰੋਗਰਾਮ ਚਿੱਟੇ ਦੇ ਖਿਲਾਫ ਜਦੋਂ ਸਰਕਾਰ ਬਣੀ ਆ ਅਸੀਂ ਸੌ ਕਰਦੀ ਸੀ ਕਿ ਜਿਹੜਾ ਚਿੱਟਾ ਇਹਨੂੰ ਇਸ ਕੋਡ ਨੂੰ ਅਸੀਂ ਜੜ ਤੋਂ ਖਤਮ ਕਰਾਂਗੇ ਔਰ ਉਸੇ ਮਹਿਮਦੇ ਤਹਿਤ ਇਹ ਜਿਹੜਾ ਸਾਰਾ ਮੀਟਿੰਗ ਚੱਲੀ ਆ ਔਰ ਇਹਦੇ ਵਿੱਚ ਐਕਸ਼ਨ ਪਲਾਨ ਤਿਆਰ ਕੀਤਾ ਗਿਆ ਅਸੀਂ ਕਿਦਾਂ ਕਿਦਾਂ ਪਹਿਲੇ ਪੜਾਅ ਦੇ ਵਿੱਚ ਅਸੀਂ ਬਹੁਤ ਵਧੀਆ ਇਸ ਪਿੰਡਾਂ ਦੇ ਵਿੱਚ ਜਾ ਜਾ ਕੇ ਮੀਟਿੰਗਾਂ ਕੀਤੀਆਂ ਔਰ ਬਹੁਤ ਵਧੀਆ ਰਿਜ਼ਲਟ ਮਿਲਣ ਨੂੰ ਦੇਖਿਆ ਔਰ ਤਕਰੀਬਨ ਜੇ ਮੈਂ ਕਹਿ ਸਕਦਾ ਵੀ 50% ਦੇ ਕਰੀਬ ਜਿਹੜੇ ਨੇ ਨਸ਼ਾ ਵੇਚਣ ਵਾਲੇ ਤੇ ਕਰਨ ਵਾਲੇ ਆ ਉਹ ਖਤਮ ਹੋ ਚੁੱਕੇ ਆ ਔਰ ਜਿਹੜਾ ਸਾਡਾ ਹੁਸ਼ਿਆਰਪੁਰ ਜ਼ਿਲ੍ਹੇ ਦੀ ਮੈਂ ਜੇ ਗੱਲ ਕਰਾਂ ਤੇ ਬਹੁਤ ਵਧੀਆ ਇੱਥੇ ਅਸੀਂ ਕੰਮ ਕੀਤਾ ਸਾਰੀ ਟੀਮ ਨੇ ਕੋਆਰਡੀਨੇਸ਼ਨ ਕਰਕੇ ਪੁਲਿਸ ਪ੍ਰਸ਼ਾਸਨ ਦੇ ਨਾਲ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਵਧੀਆ ਇਹਦੇ ਵਿੱਚ ਰੋਲ ਰਿਹਾ ਔਰ ਮੈਂ ਜਿੱਥੇ ਸਾਰਿਆਂ ਨੂੰ ਵਧਾਈ ਦਿੰਦਾ ਉੱਥੇ ਅੱਗੇ ਜਿਹੜਾ ਸਾਡਾ ਹੁਣ ਨੈਕਸਟ ਫੇਜ਼ ਚੱਲ ਰਿਹਾ ਉਹਦੇ ਲਈ ਅੱਜ ਸਾਰਾ ਵਿਚਾਰ ਵਟਾਂਦਰਾ ਹੋਇਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਮੀਡੀਸੀ ਵਿਲੇਜ ਡਿਫੈਂਸ ਕਮੇਟੀਆਂ ਜਾਂ ਵਾਰਡ ਡਿਫੈਂਸ ਕਮੇਟੀਆਂ ਉਹ ਵੀ ਅਸੀਂ ਰਿਵਿਊ ਕਰਨ ਜਾ ਰਹੇ ਹਾਂ ਉਸ ਤੋਂ ਬਾਅਦ ਫਿਰ ਅਗਲੇ ਜਿਹੜੇ ਜਿੱਦਾਂ ਵੀ ਇਹ ਮਾਨ ਸਾਹਿਬ ਭਗਵੰਤ ਮਾਨ ਸੀਐਮ ਸਾਹਿਬ ਦਾ ਜਿਹੜਾ ਸਪਸਟੇ ਸਿੱਧਾ ਸਨੇਹਾ ਵੀ ਜਿਹੜਾ ਪੰਜਾਬ ਦੇ ਵਿੱਚ ਦੇ ਕੋਈ ਚਿੱਟੇ ਦਾ ਕੰਮ ਕਰਦਾ ਉਹ ਜਾਂ ਤਾਂ ਪੰਜਾਬ ਛੱਡ ਕੇ ਚੱਲ ਜਵੇ ਜਾਂ ਚਿੱਟਾ ਵੇਚਣਾ ਬੰਦ ਕਰ ਦੇਵੇ ਔਰ ਇਸ ਸਪਸਟੇ ਸਨੇਹਾ ਲੈ ਕੇ ਮਿਸ਼ਨ ਲੈ ਕੇ ਅਸੀਂ ਅੱਜ ਚੱਲੇ ਹੋਏ ਆ ਔਰ ਸਾਡੀ ਟੀਮ ਜੇ ਮੈਂ ਗੱਲ ਕਰਾਂ ਸੱਤਾ ਹਲਕਿਆਂ ਦੀ ਬਹੁਤ ਮਿਹਨਤ ਦੇ ਨਾਲ ਇਸੇ ਦਾ ਸਾਰਾ ਕੰਮ ਕਰ ਰਹੀ ਹੈ ਜਿੱਥੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਅਸੀਂ ਉਹਦੇ ਤੁਰੰਤ ਕਾਰਵਾਈ ਕਰਾਉਂਦੇ ਆ ਔਰ ਕਈ ਵਾਰ ਐਦਾਂ ਹੁੰਦਾ ਜਿਹੜੇ ਅਦਾਲਤਾਂ ਕਈ ਵਾਰ ਮਾਨਯੋਗ ਅਦਾਲਤਾਂ ਜਿਹੜੀਆਂ ਜਦੋਂ ਕੋਈ ਉਹਨਾਂ ਦੀ ਜ਼ਮਾਨਤ ਦੇ ਦਿੰਦਾ ਤੇ ਉਹ ਦੁਬਾਰਾ ਵਿਅਕਤੀ ਆ ਕੇ ਫਿਰ ਇਸ ਕੰਮ ਨੂੰ ਸ਼ੁਰੂ ਕਰਦੇ ਆ ਉਦੇ ਤੇ ਵੀ ਅਸੀਂ ਪਿੰਡਾਂ ਦੇ ਵਿੱਚ ਜਾ ਜਾ ਕੇ ਸੌਂਚ ਕੰਨਿਆ ਵੀ ਕੋਈ ਵੀ ਵਿਅਕਤੀ ਜੇ ਮਾੜੇ ਅਨਸਰਾਂ ਦੇ ਖਿਲਾਫ ਕੋਈ ਵੀ ਜ਼ਮਾਨਤ ਨਾਮ ਦੇਵੇ ਜੇ ਕੋਈ ਜ਼ਮਾਨਤ ਦੰਦਾ ਤਾਂ ਸਾਰਾ ਜਿਹੜੇ ਪਿੰਡ ਨਿਵਾਸੀ ਜਾਂ ਸ਼ਹਿਰ ਨਿਵਾਸੀ ਹੋ ਉਸ ਬੰਦੇ ਨੂੰ ਰੋਕਣ ਵੀ ਇਹਦੀ ਜ਼ਮਾਨਤ ਆਪਾਂ ਨਹੀਂ ਦੇ ਸਕਦਾ ਤੁਸੀਂ ਦੱਸਿਆ ਕਿ ਨਸ਼ਾ ਵਿਰੋਧ ਮੁਹਿੰਮ ਨੂੰ ਬਹੁਤ ਵਧੀਆ ਜਿਹੜਾ ਹੰਗਾਰਾ ਮਿਲਿਆ ਹੈ ਆਉਣ ਵਾਲੇ ਸਮੇਂ ਵਿੱਚ ਵੀ ਇਹ ਮੁਹਿੰਮ ਜਿਹੜੀ ਚੱਲੀ ਰਹਿਣੀ ਹੈ ਤੇ ਇਹ ਸਮਾਜ ਨੂੰ ਪੀਸ ਨਹੀਂ ਆਇਆ ਜਾਂ ਕੀ ਅਪੀਲ ਹੈ ਸਮਾਜ ਨੂੰ ਅਸੀਂ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹ ਸਾਡਾ ਸਾਥ ਰਹਿਣ ਇਹਦੇ ਵਿੱਚ ਕਿਉਂਕਿ ਜਦੋਂ ਤੱਕ ਸਾਡੇ ਕੋਲ ਇਨਫੋਰਮੇਸ਼ਨ ਨਹੀਂ ਹੋਏਗੀ ਸਾਡੇ ਕੋਲ ਜਾਣਕਾਰੀ ਨਹੀਂ ਹੋਏਗੀ ਗਰਾਉਂਡ ਲੈਵਲ ਦੀ ਉਦੋਂ ਤੱਕ ਕੋਈ ਵੀ ਵਿਅਕਤੀ ਇਸ ਚੀਜ਼ ਨੂੰ ਖਤਮ ਨਹੀਂ ਕਰ ਸਕਦਾ ਜਦੋਂ ਗਰਾਉਂਡ ਲੈਵਲ ਤੋਂ ਸਾਨੂੰ ਜਾਣਕਾਰੀ ਆਊਗੀ ਅਸੀਂ ਉਹਦੇ ਦਾ ਕੁਇਕ ਐਕਸ਼ਨ ਕਰਾਂਗੇ ਤੇ ਉਹ ਤੋਂ ਬਾਅਦ ਹੀ ਜਿਹੜਾ ਹੈ ਨਸ਼ਾ ਜਿਹੜਾ ਹੈ ਖਤਮ ਹੋ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਕਾਰ ਜੋ ਸਾਡੇ ਜੱਬੇਵਾਲ ਤੋਂ ਮੇਰੇ ਨਾਲ ਮੇਰੀ ਟੀਮ ਦੇ ਮੈਂਬਰ ਕੋਆਰਡੀਨੇਟਰ ਪਰਲਾ শেਟ ਜੀ ਹੋਰ ਮੇਰੇ ਨਾਲ ਮਾਸਟਰ ਪਰਮਜੀਤ ਸਿੰਘ ਜੀ ਸਾਡੇ ਕਮੇਟੀ ਦੇ ਮੈਂਬਰ ਅੱਜ ਅਸੀਂ ਐਸਐਸਪੀ ਸਾਹਿਬ ਨਾਲ ਮੀਟਿੰਗ ਰੱਖੀ ਸੀ ਉਹ ਮੀਟਿੰਗ ਦੇ ਵਿੱਚੋਂ ਹੋ ਕੇ ਆਏ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿੱਦਾਂ ਵੀ ਤੁਹਾਡੀ ਜਿੱਥੇ ਵੀ ਤੁਹਾਨੂੰ ਸਾਡੀ ਲੋੜ ਪੈਂਦੀ ਆ ਅਸੀਂ ਤੁਹਾਡੇ ਨਾਲ ਖੜੇ ਆ ਇਹ ਸਾਡੇ ਸੀਐਮ ਸਾਹਿਬ ਨੇ ਜੁੱਧ ਨਸ਼ਿਆਂ ਵਿਰੁੱਧ ਜਿਹੜਾ ਜੁੱਧ ਸ਼ੁਰੂ ਕੀਤਾ ਉਹਦੇ ਲਈ ਅਸੀਂ ਸਾਡੀ ਡਾਕਟਰ ਸਾਹਿਬ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਜੀ ਐਮਐਲਏ ਸਾਹਿਬ ਡਾਕਟਰ ਸ਼ਾਂਕਮਾਰ ਜੀ ਉਹ ਇਸ ਇਸ ਕੰਮ ਲਈ ਸਾਡੀ ਡਿਊਟੀ ਲਾਈ ਆ ਸਾਡੇ ਨਾਲ ਉਹ 80 ਤੋਂ 90 ਪਿੰਡਾਂ ਦੇ ਵਿੱਚ ਅਸੀਂ ਜਾ ਕੇ ਇਹਦੇ ਲਈ ਪੈਰਾ ਦਿਨੇ ਆ ਮੀਟਿੰਗਾਂ ਕਰ ਰਹੇ ਆ ਤੋਂ ਲੋਕਾਂ ਦਾ ਭਰਮਾ ਸਹਿਯੋਗ ਮਿਲ ਲਿਆ ਤਾਂ ਮੈਂ ਇਹੀ ਬੇਨਤੀ ਕਰਦਾ ਬੇ ਨਸ਼ਿਆਂ ਦੇ ਕੋੜ ਵਿੱਚੋਂ ਸਾਧ ਸੰਗ ਜੀ ਸਾਰੀ ਜਨਤਾ ਨੂੰ ਨਸ਼ਿਆਂ ਦਾ ਕੋੜ ਵਿੱਚੋਂ ਨਿਕਲਣਾ ਚਾਹੀਦਾ ਫਾਇਗੁਰ ਜੀ ਦਾ ਖਾਲਸਾ ਫਾਇਗੁਰ ਜੀ ਦੀ ਫਰ ਜੀ ਐਸ ਸੀ ਹੁਸ਼ਿਆਰਪੁਰ ਪੁਲਿਸ ਵੱਲੋਂ ਆਈ ਹੈ ਚਿਹਰੇ ਟੂ ਮੀਟਿੰਗ ਜਿਹਦੇ ਵਿੱਚ ਸਾਡੇ ਸਾਰੇ ਜੀਓ ਸਾਹਿਬਾਨ ਐਸ ਐਚ ਓ ਸਾਹਿਬਾਨ ਇਨਚਾਰजेस ਉਹਨਾਂ ਨਾਲ ਇੱਕ ਇਲੈਬੋਰੇਟ ਮੀਟਿੰਗ ਕੀਤੀ ਗਈ ਜਿਹਦੇ ਵਿੱਚ ਅਸੀਂ ਜੋ ਯੁੱਧ ਨਸ਼ਾ ਵਿਰੁੱਧ ਐਂਡ ਐਕਸ਼ਨ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ ਐਂਡ ਦੀ ਡਾਇਰੈਕਸ਼ਨਸ ਫਰਮ ਵਰਦੀ ਡੀਜੀਪੀ ਪੰਜਾਬ ਸਰ ਉਹਨਾਂ ਦੇ ਡਾਇਰੈਕਸ਼ਨਸ ਨੂੰ ਥੱਲੇ ਤੱਕ ਫਿਰ ਤੋਂ ਰੀਟ੍ਰੇਟ ਕੀਤਾ ਹੈ ਜਿਹੜੀ ਮੁਹਿੰਮ ਹੈ ਉਹਨੂੰ ਫਿਰ ਰੈਜੂਨੇਟ ਕਰਦੇ ਹੋਏ ਜੋ ਮੁਹਿੰਮ ਨੂੰ ਅੱਗੇ ਕੰਪਲੀਸ਼ਨ ਤੱਕ ਲੈ ਜਾਣ ਵਾਸਤੇ ਉਪਰਾਲੇ ਤੇ ਸਮੀਕਰਨ ਕੀਤਾ ਗਿਆ ਹੈ ਕਿ ਜੋ ਜੋ ਅਲੱਗ-ਅਲੱਗ ਪੈਰਾਮੀਟਰਸ ਤੇ ਹਾਲੇ ਤੱਕ ਹੁਸ਼ਿਆਰਪੁਰ ਪੁਲਿਸ ਬਹੁਤ ਵਧੀਆ ਇਡੇ ਤੇ ਪਰਫਾਰਮ ਕਰ ਰਹੀ ਹੈ ਐਂਡ ਵੀਲ ਬੀ ਟੇਕਿੰਗ ਇਟ ਫਾਰਵਰਡ ਸਾਡੇ ਸਾਰੇ ਆਫਸਰ ਕਮਿਟਿਡ ਹੈ ਟੂ ਮੇਕ ਪੰਜਾਬ ਡਰਗ ਫ੍ਰੀ ਤੇ ਇਹਦੇ ਨਾਲ-ਨਾਲ ਸਾਡੀ ਇਹ ਕੋਆਰਡੀਨੇਸ਼ਨ ਮੀਟਿੰਗ ਵੀ ਹੋਈ ਜੋ ਕਿ ਨਸ਼ਾ ਮੁਕਤੀ ਮੋਰਚਾ ਜੋ ਪੰਜਾਬ ਸਰਕਾਰ ਵੱਲੋਂ ਇੱਥੇ ਡਿਸਟ੍ਰਿਕਟ ਕੋਆਰਡੀਨੇਟਰ ਨੇ ਸਤਵੰਤ ਸਿਆਨ ਜੀ ਉਹਨਾਂ ਨਾਲ ਵਾਈਸ ਡਿਸਟ੍ਰਿਕਟ ਕੋਆਰਡੀਨੇਟਰ ਡਾਕਟਰ ਮੁਕੇਸ਼ ਜੀ ਤੇ ਉਹਨਾਂ ਦੇ ਜਿਨ੍ਹਾਂ ਦੇ ਵੀ ਹਲਕੇ ਦੇ ਇਨਚਾਰजेस ਲੱਗੇ ਨੇ ਫॉर ਕੋਆਰਡੀਨੇਸ਼ਨ ਆਫ ਦਿਸ ਮੋਹਮ ਉਹਨਾਂ ਦੇ ਨਾਲ ਬੱਚੇ ਬੜੇ ਹੀ ਅੱਛੇ ਤਰੀਕੇ ਨਾਲ ਕੋਆਰਡੀਨੇਸ਼ਨ ਮੀਟਿੰਗ ਕੀਤੀ ਗਈ ਆਪਣੇ ਜੋ ਵਿਚਾਰ ਸੀਗੇ ਸਾਂਝੇ ਕੀਤੇ ਗਏ ਬੜੀ ਅੱਛੀ ਕੋਆਰਡੀਨੇਸ਼ਨ ਦੇ ਸਾਥ ਇਹ ਜੋ ਮੋਹਮ ਹੈ ਚੱਲ ਰਹੀ ਹੈ ਜਿਦੇ ਵਿੱਚ ਕੀ ਸਾਡੇ ਪਿੰਡਾਂ ਦੇ ਵਿੱਚ ਸਾਡੇ ਰਿਪ੍ਰেজੈਂਟੇਟਿਵਸ ਵੀ ਉਹਨਾਂ ਨਾਲ ਮਿਲ ਕੇ ਲੋਕਾਂ ਦੇ ਨਾਲ ਸੰਪਰਕ ਮੀਟਿੰਗ ਜਿਹੜੀ ਨਸ਼ਾ ਮੁਕਤੀ ਯਾਤਰਾ ਚੱਲ ਰਹੀ ਹੈ ਬਹੁਤ ਅੱਛਾ ਫੀਡਬੈਕ ਮਿਲ ਰਿਹਾ ਹੈਗਾ ਐਂਡ ਸੂਨ ਜੋ ਵਿਲੇਜ ਡਿਫੈਂਸ ਕਮੇਟੀਆਂ ਵੋਟ ਡਿਫੈਂਸ ਕਮੇਟੀਆਂ ਬਣਾਈ ਗਈਆਂ ਉਹਨਾਂ ਨੂੰ ਰਿਵਿਊ ਕਰਦੇ ਹੋਏ ਇੱਕ ਆ ਅਗਸਟ ਤੋਂ ਇਹ ਫੇਰ ਸਟਾਰਟ ਹੋਣੀ ਹੈ ਬीडीसीਜ਼ ਮੀਟਿੰਗ ਉਹਨਾਂ ਤੇ ਵੀ ਵਿਚਾਰ ਵਿਨਾਦਰਾ ਕੀਤਾ ਗਿਆ ਤੇ ਉਹਨੂੰ ਵੀ ਅਸੀਂ ਤਰੀਕੇ ਸਰ ਬੜੇ ਸੁਚਾਰੂ ਤਰੀਕੇ ਨਾਲ ਜਿੱਦਾਂ ਕਿ ਐਸਓਪੀਸ ਐਂਡ ਡਾਇਰੈਕਸ਼ਨਸ ਹੈਗੀ ਉਹ ਅਕੋਰਡਿੰਗਲੀ ਗਰਾਉਂਡ ਤੇ ਇੰਪਲੀਮੈਂਟ ਕੀਤੇ ਜਾਣਗੇ